ਹਾਂ ਵੀ ਮਿੱਤਰੋ, ਜਿਵੇਂ ਕਿ ਪਤਾ ਹੁਣ ਤੁਹਾਨੂੰ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਆਪਣੇ ਮੋਟਰਸਾਈਕਲਾਂ ਦੇ ਜਿਵੇਂ ਟਾਇਰ ਆ ਜ਼ਿਆਦਾ ਪੈਂਚਰ ਹੋ ਜਾਂਦੇ ਆ। ਇਹਦੇ ਵਾਸਤੇ ਕੀ ਕਰਨਾ ਆਪਾਂ? ਬਹੁਤ ਸੌਖਾ ਤਰੀਕਾ ਇੱਕ ਇੱਕ ਪੈਟਰੋਲ ਕੱਢ ਲੈਣਾ ਆਪਾਂ ਮੋਟਰਸਾਈਕਲ ਦੇ ਵਿੱਚੋਂ। ਪੈਟਰੋਲ ਕੱਢ ਕੇ ਇਹਨੂੰ ਇੱਕ ਬਰਤਨ ਦੇ ਵਿੱਚ ਪਾ ਲਿਓ। ਇੱਕ ਥਰਮਾਕੋਲ ਲੈਣੀ ਹੈ, ਜਿਹੜੀ ਕਿ ਆਪਣੇ ਇਲੈਕਟ੍ਰੀਸ਼ਨ ਚੀਜ਼ਾਂ ਦੇ ਸਾਡੇ ਸਾਈਡਾਂ ਤੇ ਲੱਗੀ ਹੋਈ ਹੁੰਦੀ ਹੈ, ਥਰਮਾਕੋਲ ਵਾਈਟ ਜਿਹੀ ਹੁੰਦੀ ਹੈ। ਉਹ ਉਹ ਪੈਟਰੋਲ ਦੇ ਵਿੱਚ ਸੁੱਟ ਕੇ ਉਹ ਘੋਲ ਜਿਹਾ ਬਣ ਜੂ ਇੱਕ। ਉਹਨੂੰ ਚੰਗੀ ਤਰ੍ਹਾਂ ਘੋਲ ਲਓ, ਪੂਰਾ ਮਿਕਸ ਕਰ ਲਓ, ਇਹਦੇ ਵਿੱਚ ਚਮਚੇ ਨਾਲ ਕਰ ਲਓ ਮਿਕਸ, ਤੇ ਇਹਨੂੰ ਐ ਤਰਲ ਪੂਰਾ ਹੋ ਜਾਊਗਾ ਇਹ। ਥੋੜ੍ਹਾ ਜਿਹਾ ਇਹ 'ਚ ਪੈਟਰੋਲ ਜ਼ਿਆਦਾ ਪਾ ਲਿਓ। ਫਿਰ ਕੀ ਕਰਨਾ, ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਕੇ ਇੱਕ ਸਿਰਿੰਜ ਦੇ ਵਿੱਚ ਭਰ ਲੈਣਾ। ਜਿਹੜੀ ਸਿਰਿੰਜ ਹੁੰਦੀ ਆਪਣੇ ਇਹ ਡਾਕਟਰਾਂ ਵਾਲੀ, ਸਿਰਿੰਜ ਵਿੱਚ ਭਰ ਕੇ ਇਸ ਤਰ੍ਹਾਂ ਟਿਊਬ ਦੇ ਵਿੱਚ ਇਹਨੂੰ ਆਪਾਂ ਸਿਰਿੰਜ ਰਾਹੀਂ ਪਾ ਦੇਣੀ। ਆਇਓ, ਮਤਲਬ ਬਣਾ ਲਿਓ ਗਲਾਸ, ਡੇਢ ਗਲਾਸ ਬਣਾ ਲਿਓ ਉਹ। ਇਸ ਤਰ੍ਹਾਂ ਬਣਾ ਕੇ ਇਹਨੂੰ ਆਪਾਂ ਇਹਦਾ ਬਾਲ ਕੱਸ ਦਿਆਂਗੇ। ਤੇ ਹੁਣ ਆਪਾਂ ਤੁਹਾਨੂੰ ਤਜਰਬਾ ਕਰਕੇ ਦਿਖਾਉਣੇ ਆ, ਆਪਣਾ ਮੋਟਰਸਾਈਕਲ ਪੈਂਚਰ ਨਹੀਂ ਹੋਊਗਾ। ਬਹੁਤ ਵਧੀਆ ਤਰੀਕਾ ਇਹ, ਦੇਸੀ ਜੁਗਾੜ ਹੈ ਇਹ। ਆਹ ਦੇਖੋ, ਟਿਊਬ 'ਚ ਹਵਾ ਭਰ ਲਈ, ਉਹਨੂੰ ਹਿਲਾ ਲਓ ਚੰਗੀ ਤਰ੍ਹਾਂ, ਜੋ ਕਿ ਸਾਰੇ ਹਿੱਸਿਆਂ ਦੇ ਵਿੱਚ ਲੱਗ ਜਾ ਕੇ ਉਹ ਜਿਹੜਾ ਆਪਾਂ ਉਹਦੇ ਵਿੱਚ ਪੈਟਰੋਲ ਤੇ ਥਰਮਾਕੋਲ ਤਰਲ ਪਦਾਰਥ ਹੋਣਾ ਸੀ। ਆਹ ਦੇਖੋ, ਹੁਣ ਆਪਾਂ ਆਹ ਹੁਣ ਮੇਖਾਂ ਮਾਰ ਮਾਰ, ਸੂਈਆਂ ਮਾਰ ਮਾਰ ਦਿਖਾਉਣੇ ਤੁਹਾਨੂੰ। ਆਹ ਦੇਖੋ, ਪੈਂਚਰ ਨਹੀਂ ਹੋਊਗੀ ਟਿਊਬ ਆਪਣੀ। ਵੀਡੀਓ ਕਿ ਸ਼ੇਅਰ ਕਰ ਦਿਓ।